Shivratri ਤੋਂ ਬਾਅਦ ਸ਼ਿਵ ਭਗਤਾਂ ਵੱਲੋਂ ਜਿਹੜਾ ਹਜੇ ਵੀ ਕਿਤੇ ਨਾ ਕਿਤੇ ਮੰਦਰਾਂ ਦੀ ਸਜਾਵਟ ਵਧੀਆ ਤਰੀਕੇ ਨਾਲ ਕੀਤੀ ਗਈ। ਤੇ ਅੱਜ ਅਸੀਂ ਜਿਸ ਮੰਦਿਰ ਦੇ ਵਿੱਚ ਮੌਜੂਦ ਹੈਗੇ ਆ, ਇੱਥੇ ਜਿਹੜਾ ਫੁੱਲਾਂ ਦੇ ਨਾਲ ਨਾਲ ਜੋ ਫਲਾਂ ਦੇ ਨਾਲ ਜਿਹੜੀ ਸਜਾਵਟ ਖਾਸ ਤੌਰ ਤੇ ਕੀਤੀ ਗਈ, ਤੇ ਇੱਥੇ ਜਿਹੜੇ ਸੰਤ ਸਮਾਜ ਦੇ ਖਾਸ ਜੋ ਇੱਥੇ ਪਹੁੰਚੇ ਨੇ ਤਾਂ ਉਹਨਾਂ ਨਾਲ ਵੀ ਗੱਲ ਕਰਾਂਗੇ। ਸਭ ਤੋਂ ਪਹਿਲਾਂ ਜੀ, ਅਕਸਰ ਇਹ ਗੱਲ ਕਰ ਲਈਏ ਕਿ ਸ਼ਿਵ ਭਗਤਾਂ ਨੂੰ ਕਾਫੀ ਇੱਕ ਆਸ ਹੁੰਦੀ ਆ, ਉਤਸ਼ਾਹ ਹੁੰਦਾ ਕਿ ਕਦੋਂ ਸ਼ਿਵਰਾਤਰੀ ਆਵੇ, ਤਾਂ ਇਸ ਤਰੀਕੇ ਦੀ ਸਜਾਵਟ ਜੋ ਅੱਜ ਇਹਨਾਂ ਵੱਲੋਂ ਵੀ ਕੀਤੀ ਗਈ ਆ, ਤਾਂ ਕਿਵੇਂ ਵੇਖਦੇ?
ये बहुत ही विहंगम दृश्य है। इन्होंने बहुत ही भक्ति भाव से भगवान शिव के श्री चरणों में ये अपने भाव को अर्पित किया है। श्रीमद् भगवद गीता का सूत्र है, भगवान श्री कृष्ण दृष्टि देते हैं, पत्रम पुष्पम फलम तोयम यो में भक्त्या प्रयच्छति। जब भाव शुद्ध हो और हृदय में भगवान श्रीमन नारायण भगवान शिव का प्रेम जो है अप्लावित हो रहा हो, तो ऐसे ही विहंगम दृश्य बनते हैं। और ये कई वर्ष से ऐसे ही सेवा करते आ रहे हैं। ये अलौकिक सेवा है।
ਅਕਸਰ ਜਿਹੜੇ ਸ਼ਿਵ ਭਗਤ ਹੈਗੇ ਨੇ ਉਹਨਾਂ ਨੂੰ ਇੱਕ ਆਸ ਹੁੰਦੀ ਹੈ, ਇੱਕ ਉਮੀਦ ਹੁੰਦੀ ਹੈ, ਇੱਕ ਉਡੀਕ ਵੀ ਹੁੰਦੀ ਆ ਸ਼ਿਵਰਾਤਰੀ ਦੀ। ਤਾਂ ਜੋ ਸ਼ਿਵਰਾਤਰੀ ਆਉਂਦੀ ਆ ਤਾਂ ਸ਼ਿਵ ਮਹਾਰਾਜ ਦੇ ਜੋ ਚਰਨਾਂ ਦੇ ਵਿੱਚ ਫਲ ਭੇਟ ਕਰੀਦੇ ਨੇ, ਪਰ ਇੱਥੇ ਜਿੱਦਾਂ ਤੁਸੀਂ ਵੇਖ ਰਹੇ ਹੋ ਕਿ ਫਲਾਂ ਦੇ ਨਾਲ ਜਿਹੜੀ ਆ ਸਜਾਵਟ ਬੜੀ ਸੋਹਣੀ ਕੀਤੀ ਹੋਈ ਹੈ।
भगवान शिव के श्री चरणों में इन्होंने फल को अर्पित ही किया है। पत्रम पुष्पम फलम तोयम यो में भक्त्या प्रेक्षति। जब भाव इतना शुद्ध हो तो भगवान के श्री चरणों में जो अर्पित कर दिया गया फल, वही फल का यहाँ श्रृंगार, फूल का श्रृंगार, ये अलौकिक दृश्य है। इस दृश्य को देखकर यहाँ शिवत्व शक्ति की जागृति हो जाती है। मैं बहुत ही शुभकामना इस परिवार को देता हूं कि जो ऐसा सेवा कर हम सबको जीवन को कृत कृत कर दिया है, धन्य धन्य कर दिया है, धन्यता का अनुभव कर रहे हैं आज हम सब।
ਤਾਂ ਜੀ ਬਿਲਕੁਲ, ਜਿਵੇਂ ਤੁਹਾਨੂੰ ਨਾਲ ਤਸਵੀਰਾਂ ਵੀ ਸਾਂਝੀਆਂ ਕਰ ਰਹੇ ਕਿ ਇੱਕ ਫੈਕਟਰੀ ਦੇ ਵਿੱਚ ਖਾਸ ਤੌਰ ਦੇ ਉੱਤੇ ਜੋ ਪਰਿਵਾਰ ਵੱਲੋਂ ਇੱਕ ਵਧੀਆ ਤਰੀਕੇ ਦੇ ਨਾਲ ਜੋ ਸ਼ਿਵਜੀ ਮਹਾਰਾਜ ਜੀ ਦਾ ਜੋ ਇੱਕ ਸਜਾਵਟ ਵੀ ਕੀਤੀ ਗਈ ਆ, ਉਹਨਾਂ ਦੇ ਸ਼ਿਵਰਾਤਰੀ ਨੂੰ ਲੈ ਕੇ ਇੱਕ ਦਿਨ ਮਨਾਇਆ ਜਾ ਰਿਹਾ, ਤੇ ਸਾਡੇ ਨਾਲ ਉਹ ਵੀ ਮੌਜੂਦ ਨੇ, ਤਾਂ ਗੱਲ ਵੀ ਕਰਾਂਗੇ। ਮੈਮ, ਕਿਵੇਂ ਵੇਖਦੇ ਹੋ, ਕਿਉਂਕਿ ਜਿਸ ਤਰੀਕੇ ਦੇ ਨਾਲ ਅੱਜ ਸਜਾਵਟ ਕੀਤੀ ਗਈ ਹੈ ਸ਼ਿਵਜੀ ਮਹਾਰਾਜ ਦੀ, ਕਿਉਂਕਿ ਸ਼ਿਵਰਾਤਰੀ ਦੀ ਅਕਸਰ ਕਿਤੇ ਨਾ ਕਿਤੇ ਸ਼ਿਵ ਭਗਤਾਂ ਨੂੰ ਇੱਕ ਉਡੀਕ ਰਹਿੰਦੀ ਹੈ, ਤਾਂ ਤੁਹਾਡੇ ਵੱਲੋਂ ਵੀ ਅੱਜ ਜਿਸ ਤਰੀਕੇ ਦੇ ਨਾਲ ਇੱਥੇ ਜੋ ਸ਼ਿਵਜੀ ਮਹਾਰਾਜ ਨੂੰ ਲੈ ਕੇ ਦਿਨ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਇਹ ਇੱਥੇ ਅੱਜ ਇੱਕੀ ਸਾਲ ਹੋ ਗਏ ਨੇ ਸਾਨੂੰ ਇਹ ਮਨਾਉਂਦੇ ਹੋਏ, ਪਰ ਹਰ ਸਾਲ ਇਤਨਾ ਇੰਨਾ ਕੁ ਜ਼ਿਆਦਾ ਉਤਸ਼ਾਹ ਹੁੰਦਾ ਹੈ ਕਿ ਦਿਨ ਬ ਦਿਨ ਹੋਰ ਵੱਧ ਤੋਂ ਵੱਧ ਆਪਣੇ ਆਪ ਭਗਵਾਨ ਦੀ ਕਿਰਪਾ ਕਰਦੇ ਨੇ ਤੇ ਇੱਥੇ ਵ- ਵੱਧ ਤੋਂ ਵੱਧ ਹੋਰ ਭੰਡਾਰਾ ਲੱਗਦਾ ਹੈ। ਤੇ ਇੱਥੇ ਅਸੀਂ ਇਹੀ ਕਹਿੰਦੇ ਹਾਂ ਕਿ ਇਸ- ਇਹ ਗੁਰੂਆਂ ਪੀਰਾਂ ਫਕੀਰਾਂ ਦੀ ਧਰਤੀ ਹੈ ਅੰਮ੍ਰਿਤਸਰ, ਇੱਥੇ ਹਰ ਭਗਤ ਆ ਕੇ ਆਪਣਾ ਭਗਵਾਨ ਜੀ ਦਾ ਆਸ਼ੀਰਵਾਦ ਲਏ।
ਤਾਂ ਅੱਜ ਜਿਸ ਤਰੀਕੇ ਨਾਲ ਸਜਾਵਟ, ਕਿਉਂਕਿ ਸਜਾਵਟ ਦੀ ਜੇ ਮੇਨ ਮੁੱਖ ਗੱਲ ਕੀਤੀ ਜਾਵੇ ਤਾਂ ਜੋ ਜੋ ਫਲਾਂ ਦੇ ਨਾਲ ਜੋ ਖਾਸ ਤੌਰ ਤੇ ਸਜਾਵਟ ਕੀਤੀ ਗਈ ਹੈ, ਤਾਂ ਕਿੰਨੇ ਤਰ੍ਹਾਂ ਦੇ ਫਲ ਜਿਹੜੇ ਇੱਥੇ ਲਗਾਏ ਗਏ ਨੇ ਸਜਾਵਟ?
ਇੱਥੇ ਹਰ ਕੰਟਰੀ ਦੇ ਫੁੱਲ, ਹਰ ਤਰ੍ਹਾਂ ਦੇ ਫਲ, ਇੰਪੋਰਟਡ ਤੋਂ ਲੈ ਕੇ ਹਰ ਫਲ ਦੀ ਆਪਣੀ ਵਰਤੋਂ ਕੀਤੀ ਗਈ ਹੈ। ਇੱਥੇ ਹਰ ਇੱਕ ਕੰਟਰੀ ਦਾ ਫੁੱਲ ਲੱਗਿਆ ਹੋਇਆ ਹੈ, ਹਰ ਇੱਕ ਦੇਸ਼ ਦੇ ਵਿੱਚੋਂ ਫੁੱਲ ਮੰਗਵਾਇਆ ਜਾਂਦਾ ਹੈ।
ਮਤਲਬ ਬਾਹਰ ਦੇ ਵੀ ਜੇ ਵਿਦੇਸ਼ੀ ਫੁੱਲ ਵੀ ਲੱਗੇ ਤੇ ਨਾਲ?
ਹਾਂਜੀ ਹਾਂਜੀ, ਇੱਥੇ ਵਿਦੇਸ਼ਾਂ ਤੋਂ ਵੀ ਫੁੱਲ ਆਉਂਦੇ ਨੇ।
ज़्यादा विदेशी फूल हैं, ज़्यादा विदेशी फूल हैं।
ਜੀ ਬਿਲਕੁਲ, ਜਿਵੇਂ ਤੁਸੀਂ ਦੇਖਿਆ ਕਿ ਇੱਥੇ ਜੋ ਵਿਦੇਸ਼ਾਂ ਤੋਂ ਲੈ ਕੇ ਫੁੱਲਾਂ ਦੇ ਨਾਲ ਜੋ ਨਾਲ ਦੀ ਨਾਲ ਜਿਹੜੇ ਫਲ ਵੀ ਆ ਇੱਥੇ ਵਰਤੋਂ ਕੀਤੀ ਗਈ। ਤੇ ਤਸਵੀਰਾਂ ਤੁਹਾਡੇ ਨਾਲ ਜੋ ਇੱਥੋਂ ਦੀ ਵੀ ਸਾਂਝੀਆਂ ਕਰ ਰਹੇ, ਤੁਸੀਂ ਵੇਖ ਸਕਦੇ ਹੋ ਕਿ ਬੜੇ ਹੀ ਸੋਹਣੇ ਤਰੀਕੇ ਦੇ ਨਾਲ ਜੋ ਇੱਥੇ ਸਜਾਵਟ ਜੋ ਸ਼ਿਵਜੀ ਮਹਾਰਾਜ ਜੀ ਦੀ ਜੋ ਅੱਜ ਸ਼ਿਵਰਾਤਰੀ ਨੂੰ ਲੈ ਕੇ ਇੱਥੇ ਕੀਤੀ ਗਈ ਹੈ। ਤਾਂ ਜੋ ਵਿਦੇਸ਼ਾਂ, ਜਿੱਥੇ ਕਿ ਦੇਸ਼ ਭਰ ਦੇ ਵਿੱਚੋਂ ਫੁੱਲ ਤੇ ਨਾਲ ਫਲ ਇਕੱਠੇ ਕੀਤੇ ਗਏ, ਉੱਥੇ ਵਿਦੇਸ਼ਾਂ ਤੋਂ ਵੀ ਮੰਗਵਾ ਕੇ ਫਰੂਟ ਜੋ ਫਲਾਂ ਦੀ ਗੱਲ ਕਰ ਲਈਏ ਤਾਂ ਇੱਥੇ ਜੋ ਸਜਾਵਟ ਕੀਤੀ ਗਈ ਹੈ। ਤਾਂ ਇਹ ਖਾਸ ਤਸਵੀਰਾਂ ਜੋ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਉਹਨਾਂ ਸ਼ਿਵ ਭਗਤਾਂ ਦੀ ਹੈ ਜਿਨ੍ਹਾਂ ਵੱਲੋਂ ਅਕਸਰ ਹਰ ਸਾਲ ਜਿਨ੍ਹਾਂ ਨੂੰ ਉਡੀਕ ਹੁੰਦੀ ਹੈ ਕਿ ਕਦੋਂ ਸ਼ਿਵਰਾਤਰੀ ਆਵੇ ਤਾਂ ਕਦੋਂ ਸ਼ਿਵਜੀ ਮਹਾਰਾਜ ਜੀ ਦਾ ਇਹ ਦਿਨ ਜੋ ਹੈ ਉਹਨਾਂ ਵੱਲੋਂ ਮਨਾਇਆ ਜਾਵੇ। ਤਾਂ ਇਹ ਜੋ ਖਾਸ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਝਬਾਲ ਰੋਡ ਤੋਂ। ਤਾਂ ਇਸੇ ਤਰੀਕੇ ਦੇ ਨਾਲ ਬਣੇ ਰਹੋ ਅੰਮ੍ਰਿਤਸਰ ਕੇਸਰੀ ਪੇਜ ਤੇ, ਤੁਹਾਡੇ ਨਾਲ ਕੱਲੀ ਕੱਲੀ ਅਪਡੇਟ ਜੋ ਸ਼ਹਿਰ ਦੇ ਵਿੱਚ ਜੋ ਹੋ ਰਹੀ ਹੈ ਤੁਹਾਡੇ ਨਾਲ ਉਹ ਵੀ ਸਾਂਝੀ ਕਰਦੇ ਰਵਾਂਗੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, Jagbani ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।